ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਕੋਲ। ਤੇ ਅੱਜ ਆਪਾਂ ਜਾਵਾਂਗੇ ਸ਼੍ਰੀ anandpursahib। ਹੋਲੇ ਮਹੱਲੇ ਦੇ ਦਿਨ ਚੱਲ ਰਹੇ ਨੇ ਤੇ ਝੋਲਾ ਤਿਆਰ ਕਰ ਲਿਆ ਆਪਾਂ ਤੇ ਬਸ ਤਿਆਰੀ ਆ ਆਪਣੀ ਜਾਣ ਦੀ। ਤੇ ਨਾ ਆਪਾਂ ਸਹਿਜੇ ਜਿਹੇ ਚਾਲੇ ਪਾ ਲੈਣੇ ਆ ਤੇ ਆਪਣੇ ਦੋ ਤਿੰਨ ਭਰਾ ਨਾਲ ਆ। ਤੇ ਚਲੋ ਮਿਲਦੇ ਆ ਆਪਾਂ ਫਿਰ ਤੁਹਾਨੂੰ ਉਹਨਾਂ ਨਾਲ ਮਿਲ ਕੇ ਤੁਹਾਡੇ ਨਾਲ। ਨਿੱਕੇ ਫੇਰ ਮੁੜ ਕੇ ਆਉਣਾ ਪਿਆ ਤੈਨੂੰ ਦੱਸ। ਬੋਲੇ ਸੋ ਨਿਹਾਲ ਅਕਾਲ।
ਆਜੋ ਆਜੋ ਮੇਰੇ ਵੀਰ ਆਜੋ, ਲੰਗਰ ਛਕ ਕੇ ਚਾਹ ਪਕੌੜੇ ਗਰਮਾ ਗਰਮ ਮੇਰੇ ਵੀਰ ਆ ਜਾਓ। ਚਾਹ ਵਲੈਤੀ ਵਾਲੀ ਵਧੀਆ ਚਾਹ ਮੇਰੇ ਵੀਰ ਆ ਜਾਓ, ਲੰਗਰ ਛਕ ਕੇ ਮੇਰੇ ਵੀਰ ਆ ਜਾਓ। ਵੀਰ ਆ ਜਾਓ, ਚਾਹ ਪਕੌੜੇ ਗਰਮਾ ਗਰਮ ਛਕ ਕੇ ਜਾਓ ਮੇਰੇ ਵੀਰ।
ਬੱਲੇ ਨਿੱਕਾ ਨਿੱਕਾ ਮੱਛਰਿਆ ਅੱਜ।
ਓਏ ਆ ਵੇਖ।
ਲਾ ਔਰ ਲਾ।
ਠੀਕ ਹੈ ਨਾ?
ਅੱਬਾ ਕੋਹ
16 ਮੋਟਰਸਾਈਕਲ ਇੱਕ ਹੀ।
ਕਰ ਗੱਲ।
16 ਮੋਟਰਸਾਈਕਲ 2 ਬੁਲਟ।
ਸਨਾ ਸੂਰਜ ਅੱਗੇ ਤੇ ਉਹਦੇ ਸਟੋਰੀ ਵੱਧਦੀ ਹੈ।
ਹੁਣ ਉਹ
ਬਣਦਾ ਆ ਮੁਝੇ ਆਪ ਦਾ ਸੋਹਣੀਏ।
ਕਿੱਦਾਂ ਫਿਰ? ਦੁਕਾਨ ਤੇ ਰੱਖਦੀ ਨਾ, ਸੋਹਣੀਆਂ ਲੱਗਦੀਆਂ ਇੱਥੇ।
ਨਹੀਂ ਨਹੀਂ, ਲਈਏ ਵੀਰ ਤੋਂ ਮੈਂ ਤਾਂ।
ਹੁਣ ਅਮਰਤਵੀਰ ਸਾਡੇ ਨੂੰ ਲੱਗ ਗਈ ਸੀ ਭੁੱਖ ਤੇ ਗੁਰੂ ਘਰੇ ਲੰਗਰ ਦੀ ਸੇਵਾ ਚੱਲ ਰਹੀ ਸੀ ਤੇ ਆਪਾਂ ਇਸੇ ਕਰਕੇ ਪ੍ਰਸ਼ਾਦਾ ਛਕਣ ਦੀ ਜ਼ਿੰਮੇਵਾਰੀ ਨਿਭਾਈ। ਤੇ ਮੋਹਣੀ ਨੇ ਫੋਨ ਚਾਰਜ ਕਰਨ ਦੀ ਇਹ ਨਾ ਖਰਾਬ ਕਰਨ ਦੀ।
ਹਾਂ ਵੀਰ ਜੀ, ਬਿਜ਼ਨਸ ਚੱਲਦੇ ਆ, 100 ਕੰਮ ਕਰ ਆਈਦਾ ਘਰੇ, ਪੈਸੇ ਕੀ ਲੈਣੇ।
ਇੱਕ ਕੰਮ ਉਹ ਸਾਨੂੰ ਦੇ ਦੇ, ਅਸੀਂ ਵੀ ਆਵਾਂਗੇ।
ਹੈਲੋ ਗਾਇਸ, ਠੀਕ ਠੀਕ ਠਾਕ ਹੋ ਗਏ।
ਮੋਹਣੀ ਮੋਹਣ
ਅੱਜ ਲਈ ਇੰਨਾ ਬਹੁਤ ਹੈ, ਕੱਲ ਨੂੰ ਮਿਲਦੇ ਹਾਂ।
ਉਹ ਮੋਹਣੀ ਪਰ
ਵਲੌਗ ਕਰਦੇ ਇੱਥੇ ਖਤਮ। Bye bye.
ਹੋਟਲ ਰੱਖਿਆ ਤਸਕਰੀ।
ਉਹ ਗੁਰੂ ਕੇ ਲਾਹੌਰ ਦੀ ਘਾਟੀ, ਉਧਰ ਜਾਣਾ ਆਪਾਂ। ਇੱਕ ਵਾਰੀ ਕੀਰਤਪੁਰ ਸਾਹਿਬ ਆਪਾਂ ਮੱਥਾ ਟੇਕ ਆਈਏ, ਫਿਰ ਅਨੰਦਪੁਰ ਸਟੇ ਕਰਦੇ ਆ। ਅਨੰਦਪੁਰ ਸਟੇ ਕਰਨ ਤੋਂ ਬਾਅਦ ਫਿਰ ਆਪਾਂ
40 ਤੋਂ ਪਲੱਸ ਜਾਂਦੀ ਤੇਰੀ।
ਕੋਈ ਤਾਂ ਬੰਦ।
ਮਾਰਾ ਵੀ ਵੇਖਣਾ ਹਲੇ ਜਾ ਕੇ।
ਉਹ ਵੇਖ ਕੇ ਐਂ ਲੱਗਾ ਮੈਂ ਪੁਲ ਤੁਰਿਆ ਜਾਂਦਾ ਕਿਤੇ।
ਕਹਿੰਦੇ ਕਿਹੜਾ ਕਿੱਥੇ ਆਉਣ ਡਿਆ।
ਤੈਨੂੰ ਵੇਖ ਕੇ ਆਇਆ ਤੇਰੇ ਤੱਕ। ਉਹ ਫੋਨ ਹੱਥ ਮੋਣੀ ਨੇ ਫੜਿਆ, ਫੋਨ ਨਹੀਂ ਚੁੱਕਦਾ।
ਐਵੇਂ ਮਾਮਾ, ਤੈਨੂੰ ਮੈਂ ਕਹਿਣ ਵੀ ਮੈਂ ਕਿਹਾ ਪਿੱਛੇ ਡੱਕ ਦੇ ਮੋਟਰਸਾਈਕਲ, ਤੂੰ ਮੰਨਣ ਨਹੀਂ ਡਿਆ। ਕੀ?
ਮੋਣੀ।
ਇੰਜ ਟੰਗ ਦੋ ਆਪੇ ਆਉਣ।
ਹਾਂ ਓਏ।
ਹੋਰ।
ਗੁਰੂ ਮੇਰੇ ਵੀ ਕੋ ਇੱਥੇ ਤਖਤ ਕੋ ਕੇਸਰੀ ਖਾਲਸੇ ਨੂੰ ਮਿਲੀ ਪਹਿਚਾਣ ਕੇਸਰੀ।
15 1500 ਦਾ ਖਾ ਲੈਣੇ ਆ।
ਮੁੜ ਕੇ ਹੌਲੀ ਲਿਆ।
ਉਧਰ ਜਾਏਂਗੇ ਭਾਈ।
ਇਹਨੇ ਆਉਣਗੇ ਬਾਬਾ, ਆਉਣਗੇ।
ਕੀ ਹੋਇਆ?
ਸਿਮਟੀਆਂ ਤੜੀ ਆ।
ਲਓ ਜੋੜੇ।
ਚੱਲ ਪੈ ਨੀ ਫਿਰਦਾ।
ਨਿੱਕ ਗਾੜੀ ਹੋ।
ਨਹੀਂ, ਇਹ ਹਾਲੇ ਤੱਕ ਬੱਚਾ ਗਾ, ਆਇਆ ਕਰਦੇ ਇਹ ਬੱਚਾ ਹੈ।
ਦੰਦ ਵਿਰਲੇ ਕੀਤੇ ਬਾਬਾ ਸਾਨੂੰ ਪਤਾ।
ਬੱਚਾ ਹੈ।
ਦੰਦ ਮੋਜ ਨੇ ਨਾ ਖਿੱਚੇ ਆ। ਸਿਆਣਾ ਆਪੇ ਹੋ ਜਾਣਾ ਵਾ ਜਦੋਂ ਇਹਨੇ ਫੜ ਲਈ ਕਿਤੇ ਮੜੀ ਵੜਦੀ ਇਹ ਗੱਸੀ ਦੀ ਸਪੀਡ ਤੇ ਆਉਣੀ ਬਾਹਰ ਨੂੰ, ਗੱਲ ਭਾਵੇਂ ਕੋਈ ਵੀ ਨਾ ਹੋਵੇ। ਨਹੀਂ ਨਹੀਂ ਨਹੀਂ, ਪਤਾ ਗੱਲ ਕੀ ਆ? ਇਹ ਤਰ੍ਹਾਂ ਇਹ ਤੇ ਹੈ ਨਾ, ਜੇ ਦੰਦ ਕੱਢ ਦਿੰਦੇ ਆ 10 11 ਦਿਨ ਇਹਦੀ ਪੀੜ ਹੀ ਨਹੀਂ ਹਟਦੀ ਵਿਚਾਰੇ ਦੀ। ਉਹਦੀ ਤੇ ਨਹੀਂ ਹਟਦੀ, ਪਰ ਜਿਹੜਾ ਮੇਰੇ ਵਰਗਾ ਮਾੜੀ ਵਾਲਾ ਡੈਡ ਨਾ ਹੋਵੇ। ਓ ਨਿਮਾਣਾ
ਏਦਾਂ ਫੇਰਨ ਦੀ ਲੋੜ ਨਹੀਂ, ਏਦਾਂ ਮਾੜਾ ਝੋਲ ਕੇ ਨਾ ਇੱਕ ਇੱਕ ਬੂੰਦ ਪਾਣੀ ਦੀ।
ਕੋਈ ਬੋਲ ਲੈਂਦੀ ਲਾਓ, ਰਹਿਣ ਦੇ, ਬਲੌਗ ਦਾ ਤਾਂ ਪਤਾ ਨਹੀਂ ਹੁਣ।
ਬਲੌਗ ਨਾ ਆਪਾਂ ਨਾ ਕਰਦੇ, ਆਪਾਂ ਨੂੰ ਆਪਣਾ ਬਲੌਗ ਕਰਦੇ।
ਮੇਰੇ ਵੱਲ ਵੇਖ ਕੇ ਮੇਰੇ ਵੱਲ।
ਮੋਹਣੀ ਇੱਕ ਵੀਡੀਓ ਬਣਾਈ, ਵੀਡੀਓ ਬਣੀ ਨਹੀਂ। ਮੈਂ ਤਾਂ 5 ਮਿੰਟ ਇਦਾਂ ਕਰਦਾ ਰਹਿ ਗਿਆ। ਇਹਨੂੰ ਵੀਡੀਓ ਪ੍ਰੋਫੈਸ਼ਨਲ ਕਹਿੰਦੇ ਆ। ਹੌਲੀ ਹੌਲੀ ਜਾਚ ਆ ਹੀ ਜਾਂਦੀ ਆ ਤੇ ਕਿੱਦਾਂ
ਉਹ ਬੱਸ ਬਾਬਿਆਂ ਦੀ।
ਮੋਹਣੀ ਸਰੀਰ ਤੇ ਹੁਣ ਝੋਲ ਜਿਹੀ ਮਾਰ ਕੇ ਤੁਰਦੀ ਜਾਂਦਾ। ਜੁੜੇ ਹੋਏ ਨੇ।
ਇੰਸਟਾਗ੍ਰਾਮ ਫੇਮਸ ਹੋਇਆ ਸੀ।
ਮੇਰੀ ਬਣਾ। ਤੂੰ ਨਿੱਕੇ, ਤੂੰ ਨਹੀਂ ਵਿੱਚ ਆਉਣਾ, ਤੂੰ ਵੱਡਾ ਜ਼ਿਆਦਾ ਹੈ। ਇਹ ਕੀ ਅੱਗੇ ਇੱਧਰ ਦੇ ਬੰਨੇ ਆ, ਇੱਧਰ ਬੰਨੇ ਆ, ਇੱਧਰ, ਇੱਧਰ ਤੇਰੀ ਮਸ਼ਹੂਰੀ, ਇੱਧਰ ਕਰ ਮਸ਼ਹੂਰੀ। ਆ ਵੇਖ ਕਿੱਡੀ ਗੱਲ ਗੁਰੂਆ।
ਜਾ, ਤੇਰੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ।
ਇਹ 1 ਮਿੰਟ ਆਪਾਂ ਲਗਾਤਾਰ ਕੰਟੈਂਟ ਬਣਾਉਣਾ ਪੈਣਾ, ਕਿਉਂਕਿ ਆਪਾਂ ਹੁਣ ਮੋਹਣੀ ਨੇ ਆਉਣਾ, ਮੋਹਣੀ ਵੇਖੀਂ ਕਰਦਾ। ਮੋਹਣੀ ਦੇ ਅੱਖਾਂ 'ਚ ਅੱਖਾਂ ਨਹੀਂ ਪਾਉਣ ਜੋਗੇ ਰਹਿ ਗਿਆ। ਤੇਜ਼ ਦਿਮਾਗ ਨਾਲ ਸੋਚਦੀ ਆ। ਇਹ ਕੰਟੈਂਟ ਹੈ ਨਾ ਜਿਹੜਾ, ਇਹ ਐਂਡ ਕਰਾ ਦਿੰਦਾ ਵਾ। ਤੇ ਇਹਨੂੰ ਆਵਾਜ਼ ਮਾਰ, ਇਹਨੂੰ ਆਵਾਜ਼ ਮਾਰ।
ਰੌਲੇ ਚਾਹੀਦਾ। ਆ ਮੇਰੇ ਵਰਗਾ ਪੁੱਤ ਨਾ ਦੇ। ਮੈਂ ਸੋਹਣਾ ਜਿਹਾ ਹੁੰਦਾ। ਕਿਹੜਾ? ਉਹਦਾ, ਇਹਦਾ ਵਿਆਹ ਹੋਇਆ ਮੁੰਡਾ ਇਹਦਾ।
ਕਿਹਦਾ? ਨਹੀਂ, ਨਹੀਂ, ਸੁੱਖਣਾ ਹੀ ਸੁੱਖਣਾ ਹੈ ਕਿ ਸ਼ਾਇਦ ਰੱਬ ਦੇ ਹੀ ਦਵੇ। ਅੱਗੇ ਵੀ
ਮੁੰਡਾ ਤੇ ਵਿਆਹ, ਮੁੰਡਾ ਤੇ ਘਰ ਦੀ ਇਕੱਠੇ ਦੇ ਦੇ।
ਮੁੰਡਾ ਵੀ ਮੈਨੂੰ ਲੱਗਦਾ ਸਬਰ ਦਾ ਫਲ ਮਿੱਠਾ ਹੀ ਆਉਣਾ ਹੀ ਵਾਕਈ।
ਲੈ, ਆ
ਜਿਹੜੀ ਤਪੱਸਿਆ ਸੀ।
ਓਏ ਲਵ, ਲੈ ਤੇਰੀ ਫੋਟੋ ਇੱਥੇ ਖਿੱਚਾਂ ਮੈਂ।
ਉਹ ਆ ਗਾਹਕ, ਆ ਗਾਹਕ ਵਿੱਚ ਪਵਾੜੇ ਪਾਉਂਦਾ ਈ ਆਹ ਵਾਲਾ। ਮੂੰਹ ਵਿਖਾ, ਮੂੰਹ ਵਿਖਾ। ਆਹ ਗਾਹਕ ਲੇਟਦਾ ਤੇਰਾ।
ਇਹ ਬੱਚੇ ਘਰੇ ਛੱਡ ਕੇ ਆਇਆ ਵਾ। ਬੱਚੇ ਇਹਦੇ ਵੀ ਹੈਗੇ ਆ।
ਆਂਹਦਾ बच्चे होंगे तो कमाने लगोगे तो पता चलेगा आपको क्या होगा आपके साथ। ਇਹ ਤੇ ਗੁਰਮਾਨ ਬਹਿ ਜਾਊਗਾ।
ਹਾਂ, ਖੜ ਕੇ ਦੇ।
ਓਏ ਨਹੀਂ, ਨਹੀਂ।
ਨਾਲੇ ਬੱਚਾ ਸੱਭਿਆਚਾਰ ਨਾਲ ਜੁੜਿਆ ਰਵੇ।
ਕਰ।
ਕਰ ਨਿੱਕਾ ਹੋ ਸਿੱਧਾ।
ਇਹ ਲਾਈਵ ਚੱਲ ਰਿਹਾ ਏ।
ਆਇਆ ਨਿੱਕਾ, ਨਹੀਂ ਪੀਣੀ ਆਪਾਂ।
ਮੋਹਣੀ ਹੈਗਾ, ਉਹ ਬਚ ਗਿਆ।
ਚਾਬੀ ਕਿਹਦੇ ਕੋਲ?
ਉਹ ਮੈਂ ਨਹੀਂ ਮਾਰਿਆ ਜਿੰਦਰਾ। ਉਹ ਨਹੀਂ, ਮੈਂ ਇੱਥੋਂ ਜਿੰਦਰਾ ਮਾਰ ਕੇ ਚਾਬੀ ਤੈਨੂੰ ਫੜਾਤੀ। ਇਹੋ ਜਿਹਾ ਕੰਮ ਨਹੀਂ ਮੈਂ ਕਰ ਦਿੰਦਾ। ਹੱਸ ਬਈ, ਸੁਣਾ।
ਮਾਮਾ, ਚੋਰਾਂ ਦਾ ਪਤਾ ਤਾਂ।
ਬਾਬਾ ਜੀ, ਬਾਬਾ ਜੀ, anandpursahib ਜਾਣਾ ਭਲਾ? ਕਹਿੰਦੀ ਇਹ ਇੱਧਰ ਨੂੰ।
ਵਲੌਗ ਬਣਨ ਲੱਗ ਪਿਆ।
ਵਲੌਗ ਕੁੜੀ ਹੋਇਆ ਕਦੇ ਇਹਨੂੰ।
ਮੂੰਹ ਲਾ।
ਰਹਿਣ ਦੇ ਬਈ ਯਾਰ।
ਲਾ ਸਹੀ।
ਉਹ ਪਿਆ ਜੀ।
ਅਮਰਤ, ਅਮਰਤ।
ਇਹ ਅਨੰਦਪੁਰ ਦੀ ਨਗਰੀ ਦਾ ਵਲੌਗ ਆ।
ਕਿੱਥੇ ਮਹਿਲਾ ਦੀ ਨੀਂਦ ਆਉਣਾ, ਕਿੱਥੇ ਕੱਖਾਂ ਦਾ ਆ ਗਿਆ।
ਨਿੱਕਾ ਵੇ, ਨਿੱਕਾ ਦੂਰੋਂ ਹੱਸੀ ਜਾਂਦਾ ਸੀ ਨਿੱਕਾ। ਨਿੱਕੇ ਚਾ।
ਨਿੱਕੇ ਦੇ ਟਾਈਮ ਨਾਲ ਕਿੱਧਰ ਗਏ। ਨਿੱਕੇ ਲੱਤ ਨੂੰ ਤੁੰਨ ਕੇ ਵੱਜੀ।
ਹੁਣ ਤਾਂ ਤੂੰ
ਮੈਂ ਵਿਖਾਤਾ ਭਰਾਵਾ ਮੂੰਹ।
ਅਮਰਤ ਹੈਗਾ ਵਾ। ਹਲੇ ਟਰੱਕ ਨਹੀਂ ਸਟਾਰਟ ਹੋਇਆ।
ਆਵੇ ਕਾਸ਼ ਆਪਣੇ ਕੋਲ ਪਿਆ, ਆਵੇ ਕਾਸ਼, ਕਾਸ਼ ਉੱਠਣਾ ਪੁੱਤਰ ਕਾਸ਼।